पंजाब ख़ाली पैगा बेगा ख़ाली पैगा ਅੱਜ ਦਾ ਕੱਲੂ ਘਰਾ ਯਾਦਗਾਰੀ ਮਾਰਚ ਜਿਹੜਾ ਦਲ ਖਾਲਸਾ ਵੱਲੋਂ ਆਯੋਜਿਤ ਕੀਤਾ ਗਿਆ ਹੈ ਇਹ ਸਬੰਧਤ ਇਹ ਅੱਜ ਜਿਹੜਾ ਅੱਜ ਤੋਂ 40 ਸਾਲ ਪਹਿਲਾਂ ਭਾਰਤ ਨੇ ਸਾਡੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਸੀ ਜਿਹਦੇ ਵਿੱਚ ਸੰਤ ਜਰਨੈਲ ਸਿੰਘ ਦੀ ਖਾਲਸਾ ਪੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਸਾਡੇ ਜੁਝਾਰੂਆਂ ਨੇ ਉਸ ਫੌਜ ਦਾ ਮੁਕਾਬਲਾ ਕੀਤਾ ਭਾਰਤ ਦੇ ਅਰ ਸ਼ਹਾਦਤਾਂ ਪ੍ਰਾਪਤ ਕੀਤੀਆਂ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਉਦੇ ਨਾਲ ਹੀ ਜਿਹੜੇ નિર્ਦੋਸ਼ੇ ਸ਼ਰਧਾਲੂ ਵੀ ਭਾਰਤੀ ਫੌਜ ਨੇ ਨਹੀਂ ਬਖਸ਼ੇ ਔਰ ਉਹਨਾਂ ਨੂੰ ਵੀ ਸ਼ਹੀਦ ਕੀਤਾ ਉਹਨਾਂ ਨੂੰ ਵੀ ਸ਼ਰਦਾ ਦੇ ਫੁੱਲ ਭੇਟ ਕਰਦੇ ਆ। ਉਹਦੇ ਨਾਲ ਹੀ ਜਿਹੜਾ ਸਾਡਾ ਵੱਡਾ ਖਜ਼ਾਨਾ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਤਬਾਹ ਕੀਤਾ ਗਿਆ ਔਰ ਲੁੱਟਿਆ ਗਿਆ। ਉਹਦਾ ਵੀ ਸਾਨੂੰ ਦੁੱਖ ਆ। ਔਰ ਉਹਨਾਂ ਸਾਰੇ ਜਿੰਨੇ ਜ਼ਖਮ ਸਾਨੂੰ ਭਾਰਤੀ ਸਟੇਟ ਨੇ ਦਿੱਤੇ ਨੇ ਆਪਣੀ ਫੌਜ ਦੇ ਰਾਹੀਂ ਬੇਸ਼ੱਕ ਸਮੇਂ ਦਾ ਚਿਹਰਾ ਕਾਂਗਰਸ ਸਰਕਾਰ ਸੀ। ਪਰ ਸਮੇਂ ਦੀ ਹਰ ਇੱਕ ਪੋਲਿਟਿਕਲ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਉਹਦੇ ਵਿੱਚ ਰੋਲ ਅਦਾ ਕੀਤਾ ਹੈ ਹਮਲਾ ਹੋਣ ਦੇ ਲਈ ਇਹ ਸਾਰੇ ਦੀਆਂ ਸਾਰੀਆਂ ਪਾਰਟੀਆਂ ਇੱਕੋ ਹਮਾਮ ਦੇ ਵਿੱਚ ਨੇ ਸੋ ਅਸੀਂ ਇਹਨਾਂ ਸਾਰਿਆਂ ਨੂੰ ਦੋਸ਼ੀ ਮੰਨਦੇ ਆ ਜਿਹਦੀ ਜਿਹੜੀ ਜਿਹੜੀ ਗਵਾਹੀ ਆ ਉਹ ਅਡਵਾਨੀ ਨੇ ਆਪਣੀ ਕਿਤਾਬ ਚ ਵੀ ਦਿੱਤੀ ਹੈ ਸੋ ਉਸ ਹਮਲੇ ਦੇ 40ਵੇਂ ਵਰੇਗੰਡ ਮੌਕੇ 'ਚ ਦਲ ਖਾਲਸਾ ਵੱਲੋਂ ਇੱਥੇ ਕੱਲੂ ਕਰਾ ਯਾਦਗਾਰੀ ਮਾਰਚ ਆਯੋਜਿਤ ਕੀਤਾ ਜਾ ਰਿਹਾ ਹੈ ਇਹ ਮਾਰਚ ਜਿੱਥੇ ਉਸ ਹਮਲੇ ਨੂੰ ਯਾਦ ਕਰਨ ਦੇ ਲਈ ਆ ਉੱਥੇ ਹੀ ਖਾਲਿਸਤਾਨ ਦੇ ਸੰਘਰਸ਼ ਨੂੰ ਅਗਲੀ ਸਟੇਜ ਤੇ ਲੈ ਕੇ ਜਾਨ ਦੇ ਲਈ ਲਗਾਤਾਰਤਾ ਔਰ ਇਥੇ ਲੋਕਾਂ ਦਾ ਇਕੱਠ ਜਿਹੜਾ ਆ ਇਸ ਗੱਲ ਦੀ ਗਵਾਹੀ ਭਰਦਾ ਆ ਕਿ ਜਿਹੜਾ ਸੰਘਰਸ਼ ਕੌਮੀ ਰੂਪ ਦੇ ਵਿੱਚ ਅੱਜ ਤੋਂ 40 ਸਾਲ ਪਹਿਲਾਂ ਖਾਲਿਸਤਾਨ ਦਾ ਸ਼ੁਰੂ ਹੋਇਆ ਸੀ ਉਹ ਅੱਜ ਵੀ ਲਗਾਤਾਰ ਜਾਰੀ ਆ ਔਰ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਂ ਵਾਲਿਆਂ ਨੂੰ ਚਾਹੇ ਸਰੀਰਕ ਰੂਪ ਤੇ ਖਤਮ ਕਰਨਾ ਹੋਵੇ ਤੇ ਚਾਹੇ ਅੱਜ ਇੰਨੀਆਂ ਸਰਕਾਰਾਂ ਬਦਲਣ ਦੇ ਬਾਅਦ ਇੰਨੇ ਚਿਹਰੇ ਬਦਲਣ ਦੇ ਬਾਅਦ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਭਾਈ ਹਰਦੀਪ ਸਿੰਘ ਨੂੰ ਸ਼ਹੀਦ ਕਰਨਾ ਹੋਵੇ ਇਸ ਸਾਰੀਆਂ ਚੀਜ਼ਾਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਜਿਹੜਾ ਸੰਘਰਸ਼ 1984 ਦੇ ਵਿੱਚ ਚੱਲਦਾ ਪਿਆ ਸੀ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਉਹ ਸੰਘਰਸ਼ ਅੱਜ ਵੀ ਜਾਰੀ ਆ ਔਰ ਬੇਸ਼ੱਕ ਸਮੇਂ-ਸਮੇਂ ਤੇ ਸਰਕਾਰਾਂ ਦੇ ਕਿੰਨੇ ਵੀ ਚਿਹਰੇ ਕਿਉਂ ਨਾ ਬਦਲੇ ਹੋਣ ਪਰ ਆਜ਼ਾਦੀ ਪਸੰਦ ਸਿੱਖਾਂ ਨੂੰ ਖਤਮ ਕਰਨ ਦੀ ਜਿਹੜੀ ਨੀਤੀ ਹੈ ਇੰਡੀਅਨ ਸਟੇਟ ਦੀ ਉਹ ਅੱਜ ਵੀ ਉਹੀ ਆ ਪਰ ਇਹਦੇ ਸਾਰੀਆਂ ਚੀਜ਼ਾਂ ਦੇ ਬਾਵਜੂਦ ਅਸੀਂ ਅਗਲੀ ਪੀੜ੍ਹੀ ਆਪਣੇ ਮੋਢਿਆਂ ਤੇ ਇਹ ਜ਼ਿੰਮੇਵਾਰੀ ਲੈਣੇ ਔਰ ਗੁਰੂ ਮਹਾਰਾਜ ਅਗੇ ਅਰਦਾਸ ਕਰਦੇ ਆਂ ਕਿ ਸਾਨੂੰ ਖਾਲਸਾਤਨ ਦੇ ਸੰਘਰਸ਼ ਨੂੰ ਮੰਜ਼ਰਾਂ ਤੱਕ ਲੈ ਕੇ ਜਾਣ ਦੀ ਸਮਰੱਥਾ ਬਖਸ਼ਣ ਗੁਰੂ ਮਹਾਰਾਜ ਔਰ ਉਹਦੇ ਨਾਲ ਹੀ ਸਾਡੇ ਵਿੱਚ ਵਚਨਬੱਤਾ ਤੇ ਦ੍ਰਿੜਤਾ ਬਖਸ਼ਣ ਕਿ ਅਸੀਂ ਦ੍ਰਿੜ ਹੋ ਕੇ ਆਪਣੇ ਇਸ ਸੰਘਰਸ਼ ਦੇ ਉੱਤੇ ਡਟੇ ਰਹੀਏ ਔਰ ਆਪਣੇ ਆਖਰੀ ਸਾਹਾਂ ਤੱਕ ਖਾਲਸਾਤਨ ਦੀ ਪ੍ਰਾਪਤੀ ਲਈ ਸੰਘਰਸ਼ ਕਰਦੇ ਰਹੀਏ ਔਰ ਜੇ ਹੋ ਸਕੇ ਜੇ ਗੁਰੂ ਮਹਾਰਾਜ ਚਾਹਣ ਤੇ ਸਾਡੇ ਜੀਉਂਦੇ ਜੀ ਸਾਡੀ ਪੀੜ੍ਹੀ ਨੂੰ ਖਾਲਸਾਤਨ ਇਸ ਧਰਤੀ ਦੇ ਉੱਤੇ ਰੂਪਮਾਨ ਕਰਕੇ ਦੇਣ ਸੋ ਇਸ ਵਚਨਬੱਤਾ ਦੇ ਨਾਲ ਅਸੀਂ 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਦਾ ਸੱਦਾ ਦਿੱਤਾ ਗਿਆ ਹੈ। ਔਰ ਜਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਸਾਰੇ ਹੀ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਇਹਦੇ ਵਿੱਚ ਭਰਵਾ ਹੰਗਾਰਾ ਦੇ ਕੇ ਸਾਡੀ ਪੀੜਾ ਤੇ ਸ਼ਾਮਲ ਹੁੰਦੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆਂ ਔਰ ਇਸ ਗੱਲ ਦੀ ਆਸ ਵੀ ਰੱਖਦੇ ਆਂ ਕਿ ਇਸ ਵਾਰ ਵੀ ਉਹ ਬੰਦ ਨੂੰ ਸਫਲ ਬਣਾ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣਗੇ। ਔਰ ਉਹਦੇ ਨਾਲ ਹੀ ਅਸੀਂ ਇਹ ਵੀ ਬੇਨਤੀ ਕਰਦਣੀ ਚਾਹੁੰਦੇ ਆ ਕਿ ਇਹਦੇ ਵਿੱਚ ਕੋਈ ਵੀ ਐਮਰਜੈਂਸੀ ਸਵਾਵਾ ਨਹੀਂ ਟੱਕੀਆਂ ਜਾਣਗੀਆਂ। ਆਵਾਜਾਈ ਨਾਰਮਲ ਦੀ ਤਰ੍ਹਾਂ ਚੱਲਦੀ ਰਹੇਗੀ। ਸਿਰਫ ਕਾਰੋਬਾਰੀ ادارے ਜਿਹੜੇ ਆ ਬੈਂਕਾਂ ਜਾਂ ਵਿਦਿਅਕ ادارے ਜਿਹੜੇ ਆ ਉਹ ਇਹਦੇ ਵਿੱਚ ਬੰਦ ਰਹਿਣਗੇ ਸੋ ਅਸੀਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਉਹ 6 ਜੂਨ ਨੂੰ ਆਪਣੇ ادارے ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ